ਤੇ ਪੰਜਾਬ ਸਰਕਾਰ ਦੇ ਮੰਤਰੀ ਤਰੁਨਪ੍ਰੀਤ ਸਿੰਘ ਸੌਂਧ ਨੇ ਖੰਨਾ ਦੇ ਸਾਬਕਾ ਵਿਧਾਇਕ ਗੁਰਕੀਰਤ ਸਿੰਘ ਕੋਟਲੀ ਦੇ ਉੱਤੇ ਦੋਸ਼ ਲਗਾਉਂਦਿਆਂ ਹੋਏ ਕਿਹਾ ਹੈ ਕਿ ਸਾਬਕਾ ਵਿਧਾਇਕ ਬਿਨਾਂ ਕਿਸੇ ਤਰਕ ਦੇ ਲਾਈਵ ਹੋ ਕੇ ਖੰਨਾ ਜੀਟੀ ਰੋਡ ਲਾਈਟਾਂ ਦੇ ਬਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਜਦਕਿ ਸੱਚਾਈ ਕੁਝ ਹੋਰ ਹੈ। ਦੱਸ ਦਈਏ ਕਿ ਸੌਂਧ ਖੰਨਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ, ਜਦ ਉਹਨਾਂ ਕਿਹਾ ਕਿ ਖੰਨਾ ਜੀਟੀ ਰੋਡ ਲਾਈਟਾਂ ਸੰਬੰਧੀ ਨੈਸ਼ਨਲ ਹਾਈਵੇ ਨੂੰ ਬਿਜਲੀ ਬੋਰਡ ਦੇ ਬਕਾਇਆ ਸਾਢੇ ਬਾਰਾਂ ਲੱਖ ਰੁਪਏ ਦੀ ਅਦਾਇਗੀ ਕਰਨ ਸੰਬੰਧੀ ਕਈ ਪੱਤਰ ਲਿਖੇ ਗਏ ਨੇ, ਪਰ ਉਹਨਾਂ ਤੇ ਇਸ ਦਾ ਕੋਈ ਵੀ ਅਸਰ ਨਹੀਂ ਹੋਇਆ, ਜਦਕਿ ਨੈਸ਼ਨਲ ਹਾਈਵੇ ਪੰਜਾਬ ਤੋਂ ਟੋਲ ਟੈਕਸ ਦੇ ਰੂਪ ਦੇ ਵਿੱਚ ਕਰੋੜਾਂ ਰੁਪਏ ਇਕੱਠਾ ਕਰ ਰਿਹਾ।
ਅ, ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਸਾਰੇ ਮੀਡੀਆ ਵਾਸੀਆਂ ਦਾ ਧੰਨਵਾਦ ਕਰਦਾ। ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਤਰਿਤ ਹੋਏ ਹੋ ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਹੈ। ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਬੜੇ ਹੀ ਸੀਨੀਅਰ ਲੀਡਰ ਸ਼੍ਰੀ ਕਰਮਚੰਦ ਸ਼ਰਮਾ ਜੀ ਮੇਰੇ ਲੈਫਟ ਹੈਂਡ ਸਾਈਡ ਤੇ ਬੈਠੇ ਨੇ, ਖੱਬੇ ਪਾਸੇ, ਔਰ ਸੱਜੇ ਪਾਸੇ ਮੇਰੇ ਨਾਲ P S P C L ਦੇ Punjab power corporation Punjab State Power Corporation Limited ਦੇ ਮੇਰੇ ਨਾਲ ਸਾਡੇ ਜਿਹੜੇ ਐਕਸੀਅਨ ਸਾਹਿਬ ਅਮਨ ਗੁਪਤਾ ਜੀ ਬੈਠੇ ਨੇ। ਅ, ਕੀ ਜ਼ਰੂਰਤ ਪੈ ਗਈ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦੀ? ਦੇਖੋ ਸਾਥੀਓ, ਗੱਲ ਇਸ ਤਰ੍ਹਾਂ ਹੈ, ਜਦੋਂ ਸਮਾਜ ਦੇ ਵਿੱਚ ਅਸੀਂ ਲੀਡਰ ਕਿਉਂ ਚੁਣਦੇ ਹਾਂ? ਅਸੀਂ ਸਮਾਜ ਦੇ ਵਿੱਚ ਲੀਡਰ ਇਸ ਲਈ ਚੁਣਦੇ ਹਾਂ ਕਿ ਲੀਡਰ ਸਾਡੇ ਜਿਹੜੇ ਹੱਕ ਨੇ, ਜਮਹੂਰੀ ਹੱਕ ਨੇ, ਸਾਡੇ ਡੈਮੋਕ੍ਰੈਟਿਕ ਰਾਈਟਸ ਨੇ। ਦੀ ਵੀਡੀਓ ਦੇਖੀ, ਉਹ 'ਚ ਕਹਿੰਦੇ ਪੱਚੀ ਪੱਚੀ ਪੰਜਾਹ ਖੰਨੇ 'ਚ ਕੋਈ ਵੀ ਲਾਈਟ ਚੱਲਦੀ ਦਿਖਾ। ਤਾਂ ਲੋਕ ਜਦੋਂ ਬੂਟੀ ਹੈ, ਘਾਹ ਹੈ, ਉਹਨਾਂ ਦੀ ਕਟਾਈ ਕਰਨੀ ਤੇ ਜਿੰਨੀ ਡਰੇਨੇਜ ਹੈ, ਜਿੰਨੇ ਡਰੇਨ ਬਣੇ ਹੋਏ ਨੇ, ਉਹਨਾਂ ਦੀ ਜੇ ਕੋਈ ਉੱਪਰ ਸਲੈਬਾਂ ਟੁੱਟੀਆਂ, ਸਲੈਬਾਂ ਪਵਾਉਣੀਆਂ, ਉਹਨਾਂ ਦੀ ਸਫਾਈ ਕਰਨੀ, ਹਰ ਕਿਸਮ ਦਾ ਰੱਖ ਰਖਾਵ ਜਿਹੜਾ ਹੈ ਉਹ National Highway Authority of India ਦੇ ਅਧੀਨ ਆਉਂਦਾ ਹੈ। ਜਦੋਂ ਤੁਸੀਂ ਪਹਿਲਾਂ ਪੈਸੇ ਦੇਣੇ ਸੀ, ਉਦੋਂ ਅਸੀਂ ਤੁਹਾਡੇ ਨਾਲ ਰਾਬਤਾ ਕਰਕੇ ਬਿਜਲੀ ਬੋਰਡ ਦੇ ਪੈਸੇ ਦਵਾ ਕੇ ਲਾਈਟਾਂ ਚਾਲੂ ਕਰਾਤੀਆਂ ਸੀ। ਤੁਸੀਂ ਟਾਈਮ ਸਿਰ ਪੇਮੈਂਟ ਕਰਿਆ ਕਰੋ ਤਾਂ ਜੋ ਵਾਰ-ਵਾਰ ਇਹਨਾਂ ਨੂੰ ਕਨੈਕਸ਼ਨ ਕੱਟਣੇ ਨਾ ਪੈਣ। ਇਹ 'ਚ ਇੱਕ ਵੀ ਲਾਈਟ ਚੱਲਦੀ ਦਿਖਾ। ਮੈਂ ਹੁਣ ਉਰੋਂ ਇੱਕ ਅੱਜ ਸਲੋਗਨ ਪੂਰਾ ਕਰਦਾ। ਤੇ ਅੱਜ ਹਰ ਪਿੰਡ 'ਚ ਜਾ ਕੇ ਦੇਖੋ, ਅਗਲੀ ਪ੍ਰੈਸ ਕਾਨਫਰੰਸ 'ਚ ਦੱਸੂੰਗਾ ਕਿਹੜੇ ਪਿੰਡ ਨੂੰ ਕਿੰਨੇ ਪੈਸੇ ਚਲੇ ਗਏ, ਕੀ ਕੀ ਕੰਮ ਚੱਲਦਾ, ਸਾਰੀ ਗੱਲ ਦੱਸੂੰਗਾ ਡਿਟੇਲ 'ਚ। ਮੈਂ ਉੱਥੋਂ ਇੱਕ ਚੈੱਕ ਕਟਾ ਤੇ ਖੰਨੇ ਨੂੰ ਜਗਮਗ ਕਰਾ ਆ, ਦਿਓ ਪੀਐਸਪੀਸੀਐਲ ਦੇ ਪੈਸੇ, ਐਵੇਂ ਨਾ ਰਾਜਨੀਤੀਆਂ ਕਰੋ।
ਭਰਾਇਆ ਜਾਂਦਾ ਕਿਸੇ ਵੀ ਉਪਭੋਗਤਾ ਦਾ ਕੀ ਮੀਟਰ ਵੀ ਪੱਟੇ ਜਾਂਦੇ?
ਉਹ ਹਰ ਮਹੀਨੇ ਪੈਸੇ ਨਹੀਂ ਜਮ੍ਹਾਂ ਕਰਵਾਉਂਦਾ, ਫਿਰ ਉਹ ਤੋਂ ਬਾਅਦ ਸਾਨੂੰ ਇਹ ਕਨੈਕਸ਼ਨਸ ਕੱਟਣੇ ਪੈਂਦੇ ਨੇ।
ਕਨੈਕਸ਼ਨ ਜੇ ਅਮਾਉਂਟ ਨਹੀਂ।
ਕਹਿਣੀ ਚਾਹੁੰਦਾ, ਮੈਂ ਵੀ ਬਿਜਲੀ ਬੋਰਡ 'ਚ ਇੰਜੀਨੀਅਰ ਰਿਟਾਇਰ ਹਾਂ। ਜਦੋਂ ਸਾਡੀ ਡਿਫਾਲਟਿੰਗ ਅਮਾਉਂਟ ਇਕੱਲੇ ਐਨਐਚਏ ਨਹੀਂ, ਕਿਸੇ ਵੱਲ ਵੀ ਡਿਫਾਲਟਿੰਗ ਖੜ੍ਹੀ ਹੋਵੇ ਤਾਂ ਅਸੀਂ ਹਰੇਕ ਦਾ ਕਨੈਕਸ਼ਨ ਕੱਟਦੇ ਹਾਂ, ਚਾਹੇ ਕੋਈ ਖਪਤਕਾਰ ਹੈ। ਉਹ ਡਿਫਾਲਟਿੰਗ ਅਮਾਉਂਟ ਆ, ਉਹ ਬਿੱਲ ਦੇ ਬੈਕ ਸਾਈਡ 'ਤੇ ਲਿਖਿਆ ਹੁੰਦਾ ਵੀ ਜੇ ਤੁਸੀਂ ਡਿਫਾਲਟਿੰਗ ਅਮਾਉਂਟ ਨਹੀਂ ਭਰੋਗੇ, ਤੁਹਾਡਾ ਕਨੈਕਸ਼ਨ ਕੱਟ ਦਿੱਤਾ ਜਾਊਗਾ।
ਜਦੋਂ ਫਿਰ ਉਹ ਉਹਦਾ ਉਹ ਗਾਹਾਂ ਯੋਗ ਸਮਾਂ ਫਿਰ ਪੀਡੀਸੋ ਕਰ ਦਿੰਦੇ ਹਾਂ ਅਸੀਂ ਉਹਨੂੰ ਕਨੈਕਸ਼ਨ ਨੂੰ। ਇਸ ਕਰਕੇ ਜਿੰਨਾ ਚਿਰ ਤੱਕ ਸਾਡੀ ਕਰੋੜਾਂ ਰੁਪਈਆ, ਅਰਬਾਂ ਰੁਪਈਆ ਜਿਹੜਾ ਲੋਕ ਪੰਜਾਬ 'ਚ ਡਿਫਾਲਟਿੰਗ ਅਮਾਊਂਟ ਪਈ ਹੁੰਦੀ ਹੈ, ਅਸੀਂ ਮਾਰਚ ਤੱਕ ਕਲੀਅਰ ਕਰਨੀ ਹੁੰਦੀ ਹੈ ਕਿ ਸਤੰਬਰ ਤੱਕ ਕਲੀਅਰ ਕਰਨੀ ਹੁੰਦੀ ਆ। ਸਾਲ 'ਚ ਦੋ ਮਹੀਨੇ ਹੁੰਦੇ ਨੇ ਜਿਹੜੇ ਅਸੀਂ ਡਿਫਾਲਟਿੰਗ ਅਮਾਊਂਟ ਦੇ ਉੱਪਰ ਇੱਥੇ ਲਾ ਕੇ ਅਸੀਂ ਇਹਨੂੰ ਕਲੀਅਰ ਕਰਦੇ ਹਾਂ। ਅਸੀਂ ਬਿਜਲੀ ਪਹਿਲਾਂ ਦਿੰਦੇ ਹਾਂ, ਪੈਸਾ ਅਸੀਂ ਬਾਅਦ 'ਚ ਲੈਂਦੇ ਹਾਂ। ਹੁਣ ਬਿਜਲੀ ਇਹ ਵਰਤ ਚੁੱਕਿਆ ਐਨ ਐਚ ਏ, ਇਹ ਨੈਸ਼ਨਲ ਅਥਾਰਟੀ ਵਾਲੇ ਜਿਹੜੇ ਨੇ, ਇਹ ਬਿਜਲੀ ਵਰਤ ਚੁੱਕੇ ਨੇ, ਉਹ ਵਰਤੀ ਦੇ ਪੈਸੇ ਲੈਣੇ ਨੇ ਅਸੀਂ। ਜਿੰਨਾ ਚਿਰ ਨਹੀਂ ਦੇਣਗੇ, ਕਿਉਂਕਿ ਉੱਪਰ ਬੜੀ ਸਖਤੀ ਹੈ ਬਿਜਲੀ ਬੋਰਡ, ਕਿਉਂਕਿ ਉਹ ਸਾਰਾ ਪੈਸਾ ਜਿਹੜਾ ਯੂਜ਼ ਕਰਨਾ ਹੁੰਦਾ ਹੋਰ ਡਿਵੈਲਪਮੈਂਟ ਦੇ ਲਈ, ਇਸ ਕਰਕੇ ਉਹ ਜ਼ਰੂਰੀ ਹੁੰਦੇ ਨੇ ਕਨੈਕਸ਼ਨ ਕੱਟਣੇ। ਇਹ 'ਤੇ ਕੋਈ ਕੁਤਾਹੀ ਅਫਸਰ ਕੋਈ ਕਰ ਨਹੀਂ ਸਕਦਾ, ਉਹਦੇ ਫਿਰ ਐਕਸ਼ਨ ਹੋ ਜਾਊਗਾ। ਇਸ ਕਰਕੇ ਹੁਣ ਜਿਵੇਂ ਸਿਵਲ ਹਸਪਤਾਲ ਸੀਗਾ, ਕਰੋੜਾਂ ਰੁਪਈਆ ਡਿਫਾਲਟ ਉਹ ਖੜੀ ਤੇ ਉਹਨਾਂ ਦੀ ਉਹ ਘੱਟ ਤੇ ਜਾ ਰਹੇ ਸੀਗੇ। ਮੰਤਰੀ ਸਾਹਿਬ ਨੇ ਉਹ ਪੈਸੇ ਜਿਹੜੇ ਦਵਾ ਕੇ ਸੈਂਟਰ ਤੋਂ ਵੀ ਜੋ ਬਣਦੇ ਸੀ ਪੈਸਾ, ਜੋ ਪੰਜਾਬ ਦਾ ਬਣਾ, ਉਹ ਸਾਰਾ ਦਵਾਇਆ। ਉਹਦੇ ਹਸਪਤਾਲ ਨੂੰ ਕੋਈ ਹੈਲਥ ਦਾ ਜ਼ਰੂਰੀ ਹੈ। ਇਸ ਕਰਕੇ ਜਿਹੜੀ ਇਹ ਡਿਫਾਲਟਿੰਗ ਅਮਾਊਂਟ ਹੈ ਕਿਤੇ ਵੀ ਆ ਜਾਂ ਉਹ ਖੜਾ, ਇਹਦੇ ਪੈਸੇ ਬਿਨਾਂ ਕੰਮ ਨਹੀਂ ਚੱਲਦਾ। ਬਿਜਲੀ ਬੋਰਡ ਦਾ ਕੰਮ ਰੁਕ ਜੂਗਾ ਸਾਰੇ ਡਿਵੈਲਪਮੈਂਟ ਦਾ। ਇਸ ਕਰ ਹਾਂਜੀ,
ਜਿਵੇਂ ਜਿਵੇਂ ਕਿ ਤਿਉਹਾਰ ਆ ਰਹੇ ਨੇ ਹੁਣ, ਦੀਵਾਲੀ, ਦੁਸਹਿਰਾ ਜੇ ਆ ਰਹੇ ਨੇ, ਫਿਰ ਇਹ ਜੇ ਨਹੀਂ ਬਿੱਲ ਭਰਾਦੇ ਤੇ ਲਾਈਟਾਂ ਬੰਦ
ਇਹ 'ਚ ਕੋਈ ਰਿਲੈਕਸੇਸ਼ਨ ਨਹੀਂ ਹੈ ਬਿਜਲੀ ਬੋਰਡ ਕਤਾਈ।
ਚਲਾਵਾਂਗੇ।
ਕਰਵਾ ਦਿਓ।